On Air ਦੇਖ ਰਹੇ ਹੋ ਤੁਸੀਂ ਤੇ ਮੈਂ ਤੁਹਾਡੇ ਨਾਲ ਵਰਸ਼ਾ। ਕੱਲ੍ਹ ਤੋਂ G S T ਦੀਆਂ ਨਵੀਂ ਦਰ ਲਾਗੂ ਹੋਣ ਜਾ ਰਹੀ ਹੈ, ਜਿਸ ਦੇ ਨਾਲ ਹੁਣ ਆਮ ਜਨਤਾ ਨੂੰ ਵੱਡੀ ਰਾਹਤ ਮਿਲੇਗੀ। ਰੋਜ਼ਮਰਰਾ ਦੀਆਂ ਚੀਜ਼ਾਂ ਦੇ ਉੱਤੇ ਜਾਂ ਤਾਂ G S T ਲੱਗੇਗੀ ਨਹੀਂ, ਜੇ ਜੇਕਰ ਲੱਗਦੀ ਵੀ ਹੈ ਤਾਂ ਬਿਲਕੁਲ ਨਾ ਮਾਤਰ ਦੀ G S T ਲੱਗੇਗੀ। ਤਾਂ ਤੁਹਾਨੂੰ ਦੱਸ ਦਈਏ ਕਿ ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਅੱਜ ਦੇਸ਼ ਨੂੰ ਸੰਬੋਧਿਤ ਕੀਤਾ ਤੇ ਨਾਲ ਹੀ ਉਹਨਾਂ ਨੇ ਇਸ ਤਿਉਹਾਰਾਂ ਦੇ ਮੌਸਮ 'ਚ ਸਾਰਿਆਂ ਨੂੰ ਕਿਹਾ ਹੈ ਕਿ ਹੁਣ ਤਾਂ ਸਾਰਿਆਂ ਨੂੰ ਖੁਸ਼ੀਆਂ ਮਿਲਣਗੀਆਂ, ਸਾਰਿਆਂ ਨੂੰ ਇਸ ਬਜਟ ਤਿਉਹਾਰ ਦਾ ਹੁਣ ਫਾਇਦਾ ਮਿਲੇਗਾ। ਉਹਨਾਂ ਨੇ ਇਸ ਬਜਟ G S T ਨੂੰ ਬਜਟ ਤਿਉਹਾਰ ਦੇ ਨਾਂ ਨਾਲ ਸੰਬੋਧਿਤ ਕੀਤਾ ਹੈ। ਤਾਂ ਦੱਸ ਦਈਏ ਕਿ ਹੁਣ ਕੱਲ੍ਹ ਸੂਰਜ ਚੜ੍ਹਦਿਆਂ ਹੀ ਇਹ G S T ਦੀ ਦਰ ਹੁਣ ਲਾਗੂ ਹੋ ਜਾਵੇਗੀ ਤੇ ਦੇਸ਼ ਦੇ ਵਿਕਾਸ ਦੇ ਵਿੱਚ ਵੀ ਹੁਣ ਤੇਜ਼ੀ ਦੇ ਨਾਲ ਵਾਧਾ ਹੋਵੇਗਾ। ਇਹਨਾਂ G S T ਜੋ ਹੈ ਪੰਜ ਪ੍ਰਤੀਸ਼ਤ ਤੋਂ ਲੈ ਕੇ ਹੁਣ ਅਠਾਰਾਂ ਪ੍ਰਤੀਸ਼ਤ ਤੱਕ ਲੱਗੇਗੀ, ਫੀਸਦ ਤੱਕ ਲੱਗੇਗੀ। ਇਸ G S T ਦੇ ਨਾਲ ਹੁਣ ਘੁੰਮਣਾ ਫਿਰਨਾ, ਸਾਮਾਨ ਲੈਣਾ, ਰੋਜ਼ਮਰਰਾ ਦੀਆਂ ਚੀਜ਼ਾਂ ਲੈਣਾ, ਘਰ ਬਣਾਉਣਾ, ਸਕੂਟਰ ਖਰੀਦਣਾ ਹੁਣ ਕਾਫੀ ਜ਼ਿਆਦਾ ਸਸਤਾ ਹੋ ਜਾਵੇਗਾ। ਤਾਂ ਦੱਸ ਦਈਏ ਕਿ ਅੱਜ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਦੇਸ਼ ਨੂੰ ਸੰਬੋਧਿਤ ਕਰਦਿਆਂ ਸਭ ਤੋਂ ਪਹਿਲਾਂ ਨਰਾਤਿਆਂ ਦੀ ਵਧਾਈ ਦਿੱਤੀ ਗਈ, ਜਿਸ ਤੋਂ ਬਾਅਦ ਉਹਨਾਂ ਨੇ ਇਹਨਾਂ G S T ਨੂੰ ਹੁਣ ਲਾਗੂ ਹੋਣ ਦਾ ਕਿਹਾ ਹੈ ਕਿ ਹੁਣ ਤੋਂ ਕੱਲ੍ਹ ਤੋਂ G S T, new generation G S T ਹੁਣ ਕੱਲ੍ਹ ਤੋਂ ਲਾਗੂ ਹੋਵੇਗੀ ਤੇ ਹੁਣ ਰੋਜ਼ਾਨਾ ਰੋਜ਼ਮਰਰਾ ਦੀਆਂ ਚੀਜ਼ਾਂ ਤੇ ਸਿਰਫ ਪੰਜ ਪ੍ਰਤੀਸ਼ਤ ਤੋਂ ਲੈ ਕੇ ਅੱਠ ਪ੍ਰਤੀਸ਼ਤ ਤੱਕ G S T ਲੱਗੇਗੀ ਤੇ ਸਾਰਿਆਂ ਨੂੰ ਹੁਣ ਇਸ ਦਾ ਫਾਇਦਾ ਹੋਵੇਗਾ ਤੇ ਇਸ ਤਿਉਹਾਰਾਂ ਦੇ ਵਿੱਚ ਹੁਣ ਸਾਰਿਆਂ ਦਾ ਮੂੰਹ ਮਿੱਠਾ ਹੋਵੇਗਾ। ਵੱਖ-ਵੱਖ ਸੈਕਟਰਾਂ ਦੇ ਵੱਖ-ਵੱਖ ਲੋਕਾਂ ਨੂੰ ਹੁਣ ਇਸ G S T ਦੇ ਨਾਲ ਕਾਫੀ ਜ਼ਿਆਦਾ ਹੁਣ ਫਾਇਦਾ ਹੋਵੇਗਾ ਤੇ ਇਹ Next Genration G S T ਕੱਲ੍ਹ ਤੋਂ ਲਾਗੂ ਹੋ ਜਾਵੇਗੀ। ਇਸ G S T ਦੇ ਨਾਲ ਕਾਫੀ ਦਰਾਂ ਦੇ ਵਿੱਚ ਹੁਣ ਕਟੌਤੀ ਵੀ ਹੋਵੇਗੀ। ਤਾਂ ਦੱਸ ਦਈਏ ਕਿ G S T ਸੁਧਾਰ ਕੱਲ੍ਹ ਤੋਂ ਯਾਨੀ ਕਿ ਬਾਈ ਸਤੰਬਰ ਦੋ ਹਜ਼ਾਰ ਪੱਚੀ ਤੋਂ ਲਾਗੂ ਹੋਣ ਜਾ ਰਹੇ ਨੇ। ਇਸ ਦੇ ਤਹਿਤ ਬਾਰਾਂ ਤੋਂ ਅਠਾਈ ਪ੍ਰਤੀਸ਼ਤ ਦੇ ਟੈਕਸ ਸਲੈਬ ਹੁਣ ਖਤਮ ਕਰ ਦਿੱਤੇ ਜਾਣਗੇ ਤੇ ਸਿਰਫ ਹੁਣ ਪੰਜ ਤੋਂ ਅਠਾਰਾਂ ਪ੍ਰਤੀਸ਼ਤ ਦੇ ਸਲੈਬ ਹੀ ਰਹਿਣਗੇ। G S T ਸੁਧਾਰ ਦੇ ਫਾਇਦਿਆਂ ਬਾਰੇ ਤੁਹਾਨੂੰ ਦੱਸਦੇ ਹੋਏ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਐਤਵਾਰ ਯਾਨੀ ਕਿ ਅੱਜ ਰਾਸ਼ਟਰ ਨੂੰ ਸੰਬੋਧਿਤ ਕਰਦੇ ਹੋਏ ਕਿਹਾ ਹੈ ਕਿ ਨਰਾਤਿਆਂ ਦੇ ਪਹਿਲੇ ਦਿਨ ਤੋਂ ਹੀ ਨੜਿਨਵੇਂ ਪ੍ਰਤੀਸ਼ਤ ਚੀਜ਼ਾਂ ਹੁਣ ਪੰਜ ਪ੍ਰਤੀਸ਼ਤ ਸਲੈਬ ਦੇ ਅਧੀਨ ਆ ਜਾਣਗੀਆਂ ਤੇ ਉਸ ਚੀਜ਼ਾਂ ਹੁਣ ਸਸਤੀਆਂ ਹੋ ਜਾਣਗੀਆਂ। ਇਸ ਦੇ ਨਾਲ ਹੋਰ ਵੀ ਚੀਜ਼ਾਂ ਸਸਤੀਆਂ ਹੋਣ ਦੀ ਉਮੀਦ ਹੈ ਤੇ ਇਸ ਦੇ ਨਾਲ ਹੁਣ ਤੁਹਾਡੀ ਬਚਤ ਵਧੇਗੀ ਤੇ ਤੁਸੀਂ ਆਪਣੀ ਪਸੰਦ ਦੀਆਂ ਚੀਜ਼ਾਂ ਹੁਣ ਆਸਾਨੀ ਦੇ ਨਾਲ ਖਰੀਦ ਪਾਓਗੇ ਤੇ ਦੇਸ਼ ਦੀ ਗਰੀਬ, ਮੱਧ ਵਰਗ, ਨੌਜਵਾਨ, ਕਿਸਾਨ ਤੇ ਔਰਤਾਂ ਨੂੰ ਭਾਰੀ ਲਾਭ ਮਿਲੇਗਾ। ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਕਿਹਾ ਹੈ ਕਿ ਕੱਲ੍ਹ ਤੋਂ ਸ਼ਕਤੀ ਦੀ ਪੂਜਾ ਦਾ ਤਿਉਹਾਰ ਨਵਰਾਤਰੀ ਦੀ ਵੀ ਸ਼ੁਰੂਆਤ ਹੈ, ਤਾਂ ਤਿਉਹਾਰ ਦੇ ਪਹਿਲੇ ਹੀ ਦਿਨ ਦੇਸ਼ ਸਵੈ ਨਿਰਭਰ ਭਾਰਤ ਮੁਹਿੰਮ ਵੱਲ ਇੱਕ ਹੋਰ ਮਹੱਤਵਪੂਰਨ ਕਦਮ ਚੁੱਕੇਗਾ। ਬਾਈ ਸਤੰਬਰ ਤੋਂ ਸੂਰਜ ਚੜ੍ਹਦੇ ਹੀ ਇਹ G S T ਦਰ ਲਾਗੂ ਹੋ ਜਾਵੇਗੀ। ਇਸ ਦੇ ਨਾਲ ਹੁਣ ਗਰੀਬਾਂ ਨੂੰ ਕਾਫੀ ਜ਼ਿਆਦਾ ਸਹੂਲਤਾਂ ਮਿਲਣਗੀਆਂ। ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਇਸ G S T ਤੋਂ ਤੁਹਾਨੂੰ ਕੀ ਕੀ ਉਮੀਦਾਂ ਨੇ।